ਦੱਸਿਓ, ਜਿਹੜਾ ਇਹ ਤੁਹਾਡਾ ਕੰਮ ਨਿਬੜ ਰਿਹਾ ਅੱਜ, ਤੁਸੀਂ ਜੇਕਰ ਮੰਨ ਲਓ ਅੱਜ ਇੱਥੇ ਸਪੋਰਟ ਕਰਨ ਸੰਗਤ ਨਾ ਆਉਂਦੀ, ਤੁਸੀਂ ਆਪਣੇ ਵੱਲੋਂ ਫਿਰ ਇਹ ਕਰਜ਼ਾ ਚੱਕਦੇ ਜਾਂ ਤੁਹਾਡੇ ਕੋਲ ਗੁੰਜਾਇਸ਼ ਹੈਗੀ ਸੀ ਇਹਨੂੰ ਪੱਧਰ ਕਰਨ ਦੀ?
ਹਾਂਜੀ। ਹਾਂਜੀ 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 ਨਹੀਂ ਜੀ, ਜੇ ਅਸਲੀ ਗੱਲ ਪੁੱਛੋ ਨਾ, ਉਹ ਜਿਹੜਾ ਜਿੱਥੇ ਹੁਣ ਟਰੈਕਟਰ ਜਾਣ ਡਿਆ ਵਾ, ਉਹ ਅੱਧਾ 2023 ਦਾ ਪਿਆ ਜੇ ਤੇ ਐਰਕੀ ਪੂਰਨ ਲੱਗੇ ਆ।
ਜੀ। ਹਾਂਜੀ। ਓਕੇ ਜੀ।
ਹਾਂਜੀ, ਜੇ ਸਾਡੇ ਕੋਲ ਗੁੰਜਾਇਸ਼ ਹੁੰਦੀ ਤਾਂ ਅਸੀਂ ਉਦੋਂ ਹੀ ਪੂਰ ਲੈਣਾ ਸੀ।
ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ, ਸੰਗਤਾਂ ਦਾ।
ਸੰਗਤਾਂ ਦਾ, ਸੰਗਤਾਂ ਦਾ ਜੀ।
ਹਾਂਜੀ, ਉਹ ਸੰਗਤਾਂ ਦਾ ਹੀ ਆ ਵੀ ਮੰਨ ਲਓ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਤੇ ਨਹੀਂ ਤੇ ਅਸੀਂ ਕਦੇ ਵੀ ਨਹੀਂ ਤਾਂ ਪੂਰ ਸਕਦੇ, ਜ਼ਿੰਦਗੀ 'ਚ ਵੀ ਨਹੀਂ ਪੂਰ ਸਕਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ 88 ਤੋਂ ਲੈ ਕੇ ਇਹ ਥਾਂ ਜਿਹੜਾ ਸਾਡਾ ਪਿਆ ਰਿਹਾ, 88 ਵਾਲੇ ਪਾਣੀ ਨੇ ਬਣਾਇਆ, ਸਾਨੂੰ ਸੰਭਾਲ ਨਹੀਂ।
ਅੱਛਾ ਜੀ।
ਸਾਡੇ ਬਜ਼ੁਰਗਾਂ ਨੇ ਪਹਿਲਾਂ ਮਤਲਬ ਇਸ ਤਰ੍ਹਾਂ ਹੀ ਹੋ ਗਈ ਕਿਤੇ, ਇਦਾਂ ਹੀ ਸੁੱਟ ਦਿੱਤਾ, ਕੋ ਸੰਦ ਤੇ ਕੋਈ ਹੁੰਦਾ ਨਹੀਂ ਕਿਸੇ ਕੋਲੇ।
ਹਾਂਜੀ।
ਤੇ ਬਸ ਇਹੋ ਹੀ ਅਸੀਂ ਤੇ ਜਿਹੜਾ ਵੀ ਆਹ 88 ਵਾਲੇ ਪਾਣੀ ਨੇ ਸਾਡੀ ਉਦੋਂ ਆਹ ਥਾਂ ਬਣਾਤੀ, ਆਹ ਥਾਂ ਤੇ ਦਰਿਆ ਵਗਦਾ ਸੀ ਉਦੋਂ।
ਅੱਛਾ ਜੀ।
ਹਾਂਜੀ, ਤੇ ਉਸ ਤੋਂ ਬਾਅਦ ਮੁੜ ਕੇ 2023 ਨੇ ਆਣ ਕੇ ਉਹ ਪੁੱਟ ਦਿੱਤਾ, ਉਹ ਵੀ ਸਾਡੇ ਤੋਂ ਨਹੀਂ ਬਣਿਆ। ਬਾਹਰ ਕੀ ਧੰਨਵਾਦ ਕਰਦੇ ਹਾਂ ਜਿਹੜਾ ਤੁਹਾਡਾ ਬਣ ਗਿਆ।
ਨਹੀਂ, ਬਿਲਕੁਲ ਬਿਲਕੁਲ। ਅਸੀਂ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਡੀਜ਼ਲ 'ਚ ਸਹਿਯੋਗ ਕੀਤਾ ਤਾਂ ਅੱਜ ਜਿਹੜਾ ਇਹ ਕਾਰਜ ਸਿਰੇ ਚੜ ਰਿਹਾ ਜੀ, ਨਹੀਂ ਤਾਂ ਉਰੇ ਬਰਬਾਦੀ ਬਹੁਤ ਵੱਡੇ ਪੱਧਰ ਦੀ ਸੀਗੀ ਜੀ।
ਹਾਂਜੀ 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 ਹਾਂਜੀ।